ਉੱਘੇ ਕਿਸਾਨ ਆਗੂ ਸਾਥੀ ਸ਼ਿੰਗਾਰਾ ਸਿੰਘ ਬੋਪਾਰਾਏ ਨੂੰ ਸੱਤਵੀਂ ਬਰਸੀ ਮੌਕੇ ਇਨਕਲਾਬੀ ਰਵਾਇਤਾਂ ਨਾਲ ਯਾਦ ਕੀਤਾ ਗਿਆ। ਇਸ ਮੌਕੇ ਇਕੱਤਰਤਾ ਨੂੰ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਦੀ ਕੇਂਦਰੀ ਕਮੇਟੀ ਦੇ ਮੈਂਬਰ ਕੁਲਵੰਤ ਸਿੰਘ ਸੰਧੂ ਨੇ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਦੀਆਂ ਮੰਗਾਂ ਲਈ ਨੌਂ ਸਤੰਬਰ ਤੋਂ ਮੰਤਰੀਆਂ ਦੇ ਘਰਾਂ ਦੇ ਅੱਗੇ ਧਰਨੇ ਦੇਣ ਉਪਰੰਤ ਮੰਗ ਪੱਤਰ ਦਿੱਤੇ ਜਾਣਗੇ। ਉਨ੍ਹਾਂ ਕਿਹਾ ਕਿ ਵੱਖ-ਵੱਖ ਰੰਗਾਂ ਦੀਆਂ ਪਾਰਟੀਆਂ ਨੇ ਪੰਜਾਬ ਦੇ ਮਸਲੇ ਹੱਲ ਨਹੀਂ ਕੀਤੇ, ਸਗੋਂ ਵੋਟਾਂ ਦੀ ਖਾਤਰ ਇਨ੍ਹਾਂ ਮਸਲਿਆਂ ਨੂੰ ਉਲਝਾਈ ਰੱਖਿਆ, ਜਿਸ ਲਈ ਲਿਬਰੇਸ਼ਨ ਸਮੇਤ ਹੋਰ ਖੱਬੀਆਂ ਪਾਰਟੀਆਂ ਵੱਲੋਂ ਲਗਾਤਾਰ ਮੁਹਿੰਮ ਚਲਾ ਕੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਜਾਏਗੀ ਕਿ ਪੰਜਾਬ ਦੇ ਮਸਲੇ ਹੱਲ ਕੀਤੇ ਜਾਣ। ਉਨ੍ਹਾਂ ਅੱਗੇ ਕਿਹਾ ਕਿ ਦੋ ਸਤੰਬਰ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਚੰਡੀਗੜ੍ਹ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਪੰਜਾਬ 'ਚ ਖੇਤੀ ਆਧਾਰਿਤ ਸਨਅਤਾਂ ਨਾ ਲਗਾਉਣ, ਖੇਤੀ ਬਰਾਮਦਾਂ ਵੱਲ ਧਿਆਨ ਨਾ ਦੇਣ, ਸਹਿਕਾਰੀ ਅਦਾਰਿਆਂ ਵੱਲ ਧਿਆਨ ਨਾ ਦੇਣ ਕਾਰਨ ਪੰਜਾਬ ਦਾ ਕਿਸਾਨ ਖੁਸ਼ਹਾਲ ਨਹੀਂ ਹੋ ਰਿਹਾ। ਉਨ੍ਹਾਂ ਕਿਹਾ ਕਿ ਜਿਹੋ ਜਿਹਾ ਪੰਜਾਬ ਦੇ ਵਾਤਾਵਰਨ ਹੈ, ਜੇ ਸਰਕਾਰਾਂ ਦੀਆਂ ਨੀਤੀਆਂ ਠੀਕ ਹੋਣ ਤਾਂ ਪੰਜਾਬ 'ਚ ਵੱਡਾ ਰੁਜ਼ਗਾਰ ਪੈਦਾ ਹੋ ਸਕਦਾ ਹੈ। ਬਰਸੀ ਸਮਾਗਮ ਨੂੰ ਆਰਐਮਪੀਆਈ ਦੇ ਜ਼ਿਲ੍ਹਾ ਸਕੱਤਰ ਜਸਵਿੰਦਰ ਸਿੰਘ ਢੇਸੀ, ਤਹਿਸੀਲ ਸਕੱਤਰ ਡਾਕਟਰ ਸਰਬਜੀਤ ਮੁਠੱਡਾ, ਦਿਹਾਤੀ ਮਜ਼ਦੂਰ ਸਭਾ ਦੇ ਜ਼ਿਲ੍ਹਾ ਸਕੱਤਰ ਪਰਮਜੀਤ ਰੰਧਾਵਾ, ਜਮਹੂਰੀ ਕਿਸਾਨ ਸਭਾ ਦੇ ਜ਼ਿਲ੍ਹਾ ਸਕੱਤਰ ਸੰਤੋਖ ਸਿੰਘ ਬਿਲਗਾ, ਤਹਿਸੀਲ ਪ੍ਰਧਾਨ ਕੁਲਦੀਪ ਫਿਲੌਰ, ਕਿਰਤੀ ਕਿਸਾਨ ਯੂਨੀਅਨ ਦੇ ਆਗੂ ਗੁਰਨਾਮ ਸਿੰਘ ਤੱਗੜ, ਜੰਡਿਆਲਾ ਦੇ ਸਰਪੰਚ ਮੱਖਣ ਪੱਲਨ ਨੇ ਸ਼ਰਧਾਂਜਲੀਆਂ ਭੇਟ ਕੀਤੀਆਂ। ਪਰਿਵਾਰਕ ਰਿਸ਼ਤੇਦਾਰ ਅਤੇ ਸਾਬਕਾ ਸ਼੍ਰੋਮਣੀ ਕਮੇਟੀ ਮੈਂਬਰ ਹਰਜਿੰਦਰ ਸਿੰਘ ਲੱਲੀਆਂ ਨੇ ਸਾਰਿਆਂ ਦਾ ਧੰਨਵਾਦ ਕੀਤਾ। ਆਰੰਭ 'ਚ ਗਿਆਨ ਸਿੰਘ ਰੁੜਕਾ ਨੇ ਝੰਡਾ ਝੁਲਾਇਆ। ਇਸ ਮੌਕੇ ਪਰਮਜੀਤ ਬੋਪਾਰਾਏ, ਬਨਾਰਸੀ ਘੁੜਕਾ, ਕੁਲਜੀਤ ਸਿੰਘ ਫਿਲੌਰ, ਮਨਜਿੰਦਰ ਸਿੰਘ ਢੇਸੀ, ਮੱਖਣ ਸੰਗਰਾਮੀ, ਤਰਜਿੰਦਰ ਧਾਲੀਵਾਲ, ਸਰਪੰਚ ਰਾਮ ਲੁਭਾਇਆ, ਮਨਜੀਤ ਸੂਰਜਾ, ਬਲਬੀਰ ਬੀਰੀ, ਲੰਬੜਦਾਰ ਬਲਜਿੰਦਰ ਸਿੰਘ, ਇਕਬਾਲਜੀਤ ਬਿੱਟਾ, ਮੋਹਨ ਸਿੰਘ ਰਾਏ, ਸਤਨਾਮ ਸਿੰਘ, ਪਿਆਰਾ ਸਿੰਘ ਰਾਏ, ਰਾਮ ਲੁਭਾਇਆ, ਨੰਬਰਦਾਰ ਪਰਮਜੀਤ ਕੁਮਾਰ, ਮਾਸਟਰ ਸੁਖਜੀਤ ਜੰਡਿਆਲਾ ਆਦਿ ਉਚੇਚੇ ਤੌਰ ਤੇ ਹਾਜ਼ਰ ਸਨ।
ਅਸੀਂ ਕਾਮਰੇਡ ਜੀ ਸ਼ਿੰਗਾਰਾ ਸਿੰਘ ਜੀ ਉਹਨਾਂ ਨੂੰ ਉਹਨਾਂ ਦੀ ਬਰਸੀ ਦੇ ਉੱਤੇ ਸਤਿਕਾਰ ਤੇ ਸ਼ਰਧਾ ਭੇਟ ਕਰਨ ਵਾਸਤੇ ਇਕੱਤਰ ਹੋਏ ਹਾਂ, ਕਿਉਂਕਿ ਕਾਮਰੇਡ ਜੀ ਸ਼ਿੰਗਾਰਾ ਸਿੰਘ ਜੀ ਆਪਣੀ ਸਾਰੀ ਜ਼ਿੰਦਗੀ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜ ਕੇ ਔਰ ਉਹਨਾਂ ਨੂੰ ਇਨਸਾਫ ਦਿਵਾਉਣ ਦਾ ਯਤਨ ਕਰਦੇ ਰਹੇ। ਉਹਨਾਂ ਨੂੰ ਕਈ ਵਾਰੀ ਡਰਾਉਣ ਧਮਕਾਉਣ ਦਾ ਵੀ ਯਤਨ ਕੀਤਾ ਗਿਆ, ਪਰ ਉਹਨਾਂ ਨੇ ਕਦੇ ਵੀ ਮੌਤ ਨੂੰ ਆਪਣੇ ਉੱਤੇ ਹੈਵੀ ਨਹੀਂ ਸੀ ਹੋਣ ਦਿੱਤਾ। ਹਮੇਸ਼ਾ ਆਜ਼ਾਦ ਹੋ ਕੇ ਚੰਗੇ ਯੋਧੇ ਬਣ ਕੇ ਜਿਹੜਾ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਦੇ ਸੀ।
ਸੋ ਮੈਂ ਤਾਂ ਅੱਜ ਇਸ ਮੌਕੇ ਉੱਤੇ ਇਹੀ ਬੇਨਤੀ ਕਰਨੀ ਚਾਹਾਂਗਾ ਕਿ ਅੱਜ ਕਿਸਾਨੀ ਉੱਤੇ ਬਹੁਤ ਵੱਡਾ ਸੰਕਟ ਬਣਿਆ ਹੋਇਆ ਹੈ। ਇਕੱਲੀ ਕਿਸਾਨੀ ਉੱਤੇ ਨਹੀਂ, ਪੰਜਾਬ ਉੱਤੇ ਬਹੁਤ ਵੱਡਾ ਸੰਕਟ ਬਣਿਆ ਹੋਇਆ ਹੈ ਤੇ ਹਰ ਇੱਕ ਪਾਸੇ ਹਰੇਕ ਤਰ੍ਹਾਂ ਦੇ ਨਾਲ ਪੰਜਾਬੀਆਂ ਨੂੰ ਦਬਾਉਣ ਦਾ ਯਤਨ ਕੀਤਾ ਜਾ ਰਿਹਾ ਹੈ। ਇਹ ਅੱਜ ਤੋਂ ਨਹੀਂ ਹੋਇਆ, ਇਹ ਉਸ ਵੇਲੇ ਸ਼ੁਰੂ ਹੋ ਗਿਆ ਸੀ ਜਦੋਂ ਦੇਸ਼ ਆਜ਼ਾਦ ਹੋਇਆ। ਜੇ ਸ਼ਹੀਦ ਭਗਤ ਸਿੰਘ ਜੀ ਉਹਨਾਂ ਨੂੰ ਗਲਤ ਤਰੀਕੇ ਨਾਲ ਫਾਂਸੀਆਂ ਦੇ ਕੇ ਸ਼ਹੀਦ ਕੀਤਾ ਗਿਆ ਤੇ ਉਸ ਵੇਲੇ ਸਿੱਖ ਕੌਮ ਨੂੰ ਜਰਾਇਮ ਕੌਮ ਪੇਸ਼ ਕਹਿ ਕੇ ਚਿੱਠੀਆਂ ਲਿਖੀਆਂ ਗਈਆਂ। ਇਹ ਉਸੇ ਵੇਲੇ ਸ਼ੁਰੂ ਹੋ ਗਿਆ ਸੀ। ਪੰਜਾਬ ਨੂੰ ਖਤਮ ਕਰਨ ਦੇ ਤੌਰ ਤਰੀਕੇ ਇਸੇ ਕਰਕੇ ਸ਼ੁਰੂ ਹੋ ਗਏ ਸੀ। ਇਸੇ ਕਰਕੇ ਪੰਜਾਬ ਨੂੰ ਉਸ ਵੇਲੇ ਦੋ ਹਿੱਸਿਆਂ ਵਿੱਚ ਵੰਡਿਆ। ਇਸੇ ਕਰਕੇ ਪੰਜਾਬ ਨੂੰ ਦੁਬਾਰਾ ਫਿਰ ਤਿੰਨਾਂ ਹਿੱਸਿਆਂ ਵਿੱਚ ਵੰਡਿਆ ਗਿਆ, ਹਿਮਾਚਲ ਤੇ ਹਰਿਆਣਾ ਅਲੱਗ ਕੀਤਾ ਗਿਆ। ਪਰ ਹਜੇ ਵੀ ਜਿਹੜੀ ਆ ਸੈਂਟਰ ਦੀ ਸਰਕਾਰ ਹੈ, ਉਹ ਪੰਜਾਬ ਨੂੰ ਕੌੜੀ ਅੱਖ ਨਾਲ ਦੇਖਦੀ ਆ। ਪੰਜਾਬ ਦੇ ਵਿੱਚ ਦੁਬਾਰਾ ਫੇਰ ਮਾਹੌਲ ਕਰਨ ਦਾ ਯਤਨ ਕੀਤਾ ਜਾ ਰਿਹਾ। ਕਿਸਾਨੀ ਨੂੰ ਇਸ ਸੰਕਟ ਚੋਂ ਕੱਢਣ ਦੀ ਬਜਾਏ ਕਿਸਾਨਾਂ ਲਈ ਹੋਰ ਨਵੇਂ ਸੰਕਟ ਖੜ੍ਹੇ ਕੀਤੇ ਜਾ ਰਹੇ ਹੈ ਤੇ ਪੰਜਾਬ ਦੇ ਅੰਦਰ ਰਾਜਨੀਤਿਕ ਤੌਰ ਤੇ ਐਸੇ ਢੰਗ ਦੇ ਨਾਲ ਹਾਲਾਤ ਖਰਨ ਖਰਾਬ ਕਰਨ ਦਾ ਯਤਨ ਕੀਤਾ ਜਾ ਰਿਹਾ ਕਿ ਦੁਬਾਰਾ ਫਿਰ ਪੰਜਾਬ ਦੇ ਵਿੱਚ ਹਾਲਾਤ ਖਰਾਬ ਹੋ ਜਾਣ, ਇੱਥੇ ਦੁਨੀਆ ਜਿਹੜੀ ਆ ਫਿਰ ਤਰ੍ਹਾਂ ਤਰ੍ਹਾਂ ਕੰਬੇ ਤੇ ਕਿਸੇ ਨਾ ਕਿਸੇ ਤਰ੍ਹਾਂ ਰਾਸ਼ਟਰਪਤੀ ਰਾਜ ਲਾ ਕੇ ਇਹਨਾਂ ਲੋਕਾਂ ਨੂੰ ਫਿਰ ਡਰਾਇਆ ਧਮਕਾਇਆ ਜਾ ਸਕੇ। ਸੋ ਮੈਂ ਸਮਝਦਾ ਕਿ ਜਿਹੜੀ ਕਾਮਰੇਡ ਜੀ ਸ਼ਿੰਗਾਰਾ ਸਿੰਘ ਜੀ ਉਹਨਾਂ ਦੀ ਸੋਚ ਸੀ, ਅਸੀਂ ਉਸ ਸੋਚ ਨੂੰ ਜਿੰਦਾ ਰੱਖਦੇ ਹੋਏ ਹਮੇਸ਼ਾ ਇਸ ਗੱਲ ਲਈ ਪ੍ਰਣ ਕਰਦੇ ਹਾਂ ਕਿ ਸਾਡਾ ਪੰਜਾਬ ਸਾਰਿਆਂ ਦਾ ਸਾਂਝਾ ਹੈ, ਚਾਹੇ ਉਹ ਕਾਮਰੇਡ ਨੇ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਹੋਰ ਕੋਈ ਉਸ ਖੱਬੇ ਸੱਜੇ ਦੀਆਂ ਪਾਰਟੀਆਂ ਨੇ। ਇਸ ਦੀ ਰਾਖੀ ਲਈ ਸਾਡਾ ਨੂੰ ਸਾਰਿਆਂ ਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ, ਅਸੀਂ ਕਦੇ ਵੀ ਪਿੱਛੇ ਨਹੀਂ ਹਟਾਂਗੇ। ਹਮੇਸ਼ਾ ਪੰਜਾਬ ਲਈ ਔਰ ਪੰਜਾਬ ਦੇ ਹੱਕਾਂ ਲਈ ਲੜਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰੂ ਫਤਿਹ ਜੀ। ਅੱਜ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਆਗੂ ਸਾਥੀ ਸ਼ਿੰਗਾਰਾ ਸਿੰਘ ਜੀ, ਜਿਹੜੇ ਕਾਂਗਰਸ ਪਾਰਟੀ ਦੇ ਵੀ ਆਗੂ ਰਹੇ ਆ ਤੇ ਕਿਸਾਨਾਂ ਦੇ ਆਗੂ ਵੀ ਰਹੇ ਆ, ਖਾਸ ਤੌਰ ਤੇ ਫਗਵਾੜੇ ਦੀ ਗੰਨਾ ਮਿਲ ਦੇ ਵਿੱਚ ਅੱਜ ਸਾਨੂੰ ਸੁੰਨਾ ਸੁੰਨਾ ਲੱਗਦਾ। ਹਾਲੇ ਤੱਕ ਫਗਵਾੜਾ ਮਿਲ ਵਾਲੇ ਬਕਾਏ ਨਹੀਂ ਦੇ ਰਹੇ, ਬਾਰਾਂ ਸਾਲ ਦਾ ਬਕਾਇਆ ਹਾਲੇ ਤੱਕ ਖੜ੍ਹਾ। ਜੇ ਸ਼ਿੰਗਾਰਾ ਸੋਹਣੀ ਹੁੰਦੀ ਤਾਂ ਇਹ ਪੋਜੀਸ਼ਨ ਸ਼ਾਇਦ ਨਾ ਬਣਦੀ। ਜਦੋਂ ਉਹਨਾਂ 'ਤੇ ਗੋਲੀਆਂ ਵੀ ਚੱਲੀਆਂ ਸਤਾਸੀ ਦੇ ਵਿੱਚ, ਉਸ ਵੇਲੇ ਵੀ ਉਹ ਫਗਵਾੜੇ ਦੀ ਕੋਆਪਰੇਟਿਵ ਸੁਸਾਇਟੀ ਦੀ ਇਲੈਕਸ਼ਨ ਲੜ ਰਹੇ ਸੀ। ਉਸ ਵੇਲੇ ਫਾਇਰਿੰਗ ਹੋਈ ਸੀ, ਜਿਸ ਵੇਲੇ ਮੈਂ ਵੀ ਨਾਲ ਸੀ। ਸਾਥੀ ਅਸ਼ਵਨੀ ਕੁਮਾਰ ਡਰਾਈਵ ਕਰ ਰਿਹਾ ਸੀ ਗੱਡੀ, ਉਹਨਾਂ ਦੀ ਸ਼ਹਾਦਤ ਹੋ ਗਈ ਸੀ। ਪਰ ਇਹਦੇ ਬਾਵਜੂਦ ਉਹਨਾਂ ਨੇ ਆਪਣਾ ਨਿਰੰਤਰ ਘੋਲ ਜਾਰੀ ਰੱਖਿਆ। ਚੰਗੇ ਘਰ 'ਚ ਪੈਦਾ ਹੋ ਕੇ ਉਸ ਪਾਰਟੀ ਨਾਲ ਜੁੜਨਾ ਜਿਹੜੀ ਪਾਰਟੀ ਗਰੀਬਾਂ ਦੀ ਹਮਾਇਤੀ ਹੋਵੇ, ਇਹ ਇੱਕ ਵੱਖਰੀ ਤਰ੍ਹਾਂ ਦਾ ਵਿਚਾਰਧਾਰਾ ਆ ਔਰ ਇਦੋਂ ਵੀ ਵੱਡੀ ਵਿਚਾਰਧਾਰਾ ਇਹ ਆ ਵੀ ਇਸ ਪਰਿਵਾਰ ਦੇ ਵਿੱਚੋਂ ਬਹੁਤ ਸਾਰੇ ਸਮਾਜ ਸੇਵੀ ਪੈਦਾ ਹੋਏ ਆ। ਰੈਂਬੜ ਤੱਗੜ ਵਰਗਾ ਜਿਹੜਾ ਇਹਨਾਂ ਦੀ ਭੂਆ ਦਾ ਲੜਕਾ ਸੀ, ਇਸੇ ਪਰਿਵਾਰ 'ਚ ਹੀ ਰਹਿ ਕੇ ਲੀਡਰ ਬਣਿਆ। ਗਾਂਹ ਉਹਨਾਂ ਦੀਆਂ ਰਿਸ਼ਤੇਦਾਰੀਆਂ ਗਰਮੀਆਂ ਨਾਲ ਨਾਲ ਆ। ਸਾਡੇ ਜਗਜੀਤ ਜੱਗੀ ਕੰਦੋਲਾ, ਉਹਨਾਂ ਦੀ ਸਿਸਟਰ ਉਹਨਾਂ ਦੇ ਘਰ ਵਿਆਹੀ ਆ। ਆਹ ਹਰਜਿੰਦਰ ਸਿੰਘ ਦਲੀਆਂ, ਇਹ ਅਕਾਲੀ ਦੇ ਹੋਣ ਭਾਵੇਂ, ਪਰ ਉਹਨਾਂ ਇਹ ਵੀ ਉਹਨਾਂ ਦੇ ਰਿਸ਼ਤੇਦਾਰ ਆ। ਨਿਰਮਲ ਤੱਗੜ, ਉਹਨਾਂ ਨਾਲ ਇਹਨਾਂ ਦੀ ਰਿਸ਼ਤੇਦਾਰੀ ਆ। ਇੱਦਾਂ ਮਤਲਬ ਜਿਹੜੇ ਆਪਣੇ ਰਿਸ਼ਤੇਦਾਰ ਵੀ ਪਾਰਟੀ ਨਾਲ ਜੋੜੇ। ਅਤੇ ਅਖੀਰਲੀ ਉਹਨਾਂ ਦੀ ਸਭ ਤੋਂ ਸਮਝਦਾਰੀ ਇਹ ਸੀ, ਨਾਮੁਰਾਦ ਬਿਮਾਰੀ ਨਾਲ ਜਦੋਂ ਬਿਮਾਰ ਹੋਏ ਅਮਰੀਕਾ ਦੇ ਵਿੱਚ, ਅਤੇ ਉਹਨਾਂ ਨੇ ਫੈਸਲਾ ਕੀਤਾ ਸੀਗਾ ਕਿ ਮੈਂ ਸਾਹ ਆਪਣੀ ਧਰਤੀ 'ਤੇ ਜਾ ਕੇ ਤਿਆਗਣੇ ਆ। ਐਸੇ ਮੰਜੇ 'ਤੇ ਜਿਹਦੇ ਤੁਸੀਂ ਬੈਠੇ ਆ, ਆਖਰੀ ਸਮਾਂ ਉਹਨਾਂ ਨੇ ਇਸ ਮੰਜੇ 'ਤੇ ਗੁਜ਼ਾਰਿਆ। ਸਾਰੇ ਸਾਥੀਆਂ ਨੂੰ ਆ ਕੇ ਮਿਲੇ, ਰਿਸ਼ਤੇਦਾਰਾਂ ਨੂੰ ਮਿਲੇ ਅਤੇ ਐਨ ਪਤਾ ਸੀ ਉਹਨਾਂ ਨੂੰ ਵੀ ਇੰਨੇ ਦਿਨ ਹੀ ਜ਼ਿੰਦਗੀ ਆ, ਪਰ ਉਹਨਾਂ ਨੇ ਸਾਹ ਨਹੀਂ ਛੱਡਿਆ, ਡਰ ਨਹੀਂ ਸ਼ੋਅ ਕੀਤਾ। ਜਹਾਜ਼ ਵਿੱਚ ਵੀ ਬੜੀ ਮੁਸ਼ਕਲ ਨਾਲ ਆਏ, ਪਰ ਇੰਨੇ ਹੌਸਲੇ ਨਾਲ ਇਹ ਚੌਦਾਂ ਘੰਟੇ ਦੀ ਡਰਾਈਵ ਕਰਕੇ, ਅੱਠ ਘੰਟੇ ਦੀ ਗਾਂਹ ਦੀ ਬਾਈ ਤੇਈ ਘੰਟੇ ਡਰਾਈਵ ਕਰਕੇ ਇੱਥੇ ਪਹੁੰਚ ਕੇ ਆਪਣੇ ਆਖਰੀ ਸਵਾਸ ਲਏ ਆ। ਆਪਣੀ ਧਰਤੀ ਨਾਲ ਇੱਦਾਂ ਉਹਨਾਂ ਦਾ ਮੋਹ ਸੀ। ਇਸ ਕਰਕੇ ਅੱਜ ਅਸੀਂ ਸੱਤ ਸਾਲ ਹੋ ਗਏ, ਪਰ ਸਾਨੂੰ ਅੱਜ ਵੀ ਆਹ ਮੰਜਾ ਉੱਦਾਂ ਹੀ ਲੱਗਦਾ। ਇਸ ਬੈਠਕ ਦੇ ਵਿੱਚ ਅਨੇਕਾਂ ਮੀਟਿੰਗਾਂ ਸੰਘਰਸ਼ ਕਰਨ ਲਈ, ਮਿੱਲਾਂ ਦਾ ਘਿਰਾਓ ਕਰਨ ਲਈ, ਲੈਂਡਮਾਰਕ ਬੈਂਕ ਦੀਆਂ ਇਲੈਕਸ਼ਨ ਲੜਨ ਲਈ ਇੱਥੇ ਮੀਟਿੰਗਾਂ ਹੁੰਦੀਆਂ ਰਹੀਆਂ। ਉਹਨਾਂ ਦਾ ਪਿਆਰ ਪਾਰਟੀ ਤੋਂ ਬਾਹਰ ਵੀ, ਜਿੱਦਾਂ ਮੈਂ ਦੱਸਿਆ, ਲੱਲੀਆਂ ਸਾਹਿਬ ਦਾ ਰਿਸ਼ਤੇਦਾਰ ਆ, ਸਰੂਪ ਢੇਸੀ ਨਾਲ ਮਿੱਤਰਚਾਰਾ ਸੀ। ਇੱਕ ਦੂਜੇ ਨੂੰ ਬੰਦੇ ਨਹੀਂ ਦੇ ਦੇਣੇ, ਉਹਨੇ ਕਹਿਣਾ ਮੈਂ ਤੈਨੂੰ ਬੰਦੇ ਦੇ ਦੇਣਾ, ਤੂੰ ਮੈਨੂੰ ਦੇ ਦੇ। ਇਹੋ ਜਿਹਾ ਉਹਨਾਂ ਦਾ ਆਮ ਲੋਕਾਂ ਨਾਲ ਪਿਆਰ ਸੀ। ਅਸੀਂ ਅੱਜ ਉਹਨੂੰ ਯਾਦ ਕਰਦੇ ਹਾਂ ਅਤੇ ਵਾਅਦਾ ਕਰਦੇ ਹਾਂ ਕਿ ਜਿਹਨਾਂ ਰਸਤਿਆਂ 'ਤੇ ਉਹ ਚੱਲਦੇ ਰਹੇ ਆ, ਅਸੀਂ ਚੱਲਦੇ ਰਵਾਂਗੇ। ਕਿਸਾਨਾਂ ਮਜ਼ਦੂਰਾਂ ਦਾ, ਘੱਟ ਗਿਣਤੀਆਂ ਜਿਹੜੀਆਂ ਆ, ਜਿਹਦੇ 'ਤੇ ਅੱਜ ਕੱਲ੍ਹ ਖਤਰਾ ਬਹੁਤ ਪਿਆ ਆ, ਉਹ ਲਈ ਅਸੀਂ ਸੰਘਰਸ਼ ਲਾਮਬੰਦ ਕਰਦੇ ਰਵਾਂਗੇ। ਧੰਨਵਾਦ।
ਦੀ ਸੱਤਵੀਂ ਬਰਸੀ ਦੇ ਮੌਕੇ ਤੇ ਇਕੱਠੇ ਹੋਏ ਆ। ਸਾਥੀ ਸ਼ਿੰਗਾਰਾ ਸਿੰਘ ਬੋਪਾਰਾਏ ਕਿਸੇ ਜਾਣਕਾਰੀ ਦੇ ਮੁਥਾਜ ਨਹੀਂ, ਕਿਉਂਕਿ ਬਹੁਤਿਆਂ ਨੇ ਉਹਨਾਂ ਦੇ ਨਾਲ ਕੰਮਕਾਰ ਕੀਤਾ, ਪਾਰਟੀ ਨੂੰ, ਕਿਸਾਨ ਸਭਾ ਨੂੰ ਜਥੇਬੰਦ ਕੀਤਾ। ਉਹਨਾਂ ਦੇ ਸੰਗੀ ਸਾਥੀ ਤੁਸੀਂ ਸਾਰੇ ਹੀ ਅੱਜ ਆਏ ਹੋ। ਅੱਜ ਦੇ ਇਸ ਮੌਕੇ ਦੇ ਉੱਤੇ ਜਿੱਥੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀਆਂ ਦੇ ਵਿਚਾਰ ਵਟਾਂਦਰੇ ਕਰਨੇ ਆ, ਪੰਜਾਬ ਦੀ ਅਵਸਥਾ ਜਿਹੜੀ ਆ ਕਿਹੋ ਜਿਹੀ ਆ ਉਹਦੇ ਤੇ ਵੀ ਚਰਚਾ ਕਰਨੀ ਆ, ਉੱਥੇ ਨਾਲ ਹੀ ਆਪਾਂ ਆਪਣੇ ਮਹਿਬੂਬ ਨੇਤਾ ਸਾਥੀ ਸ਼ਿੰਗਾਰਾ ਸਿੰਘ ਬੋਪਾਰਾਏ, ਜਿਨ੍ਹਾਂ ਦੀ ਆਪਾਂ ਅੱਜ ਸੱਤਵੀਂ ਬਰਸੀ ਦੇ ਮੌਕੇ ਤੇ ਇਕੱਠੇ ਹੋਏ ਆ, ਉਹਨਾਂ ਨੂੰ ਪਹਿਲਾਂ ਵੀ ਸ਼ਹੀਦ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਉਸ ਵੇਲੇ ਵੀ ਉਹ ਲਗਾਤਾਰ ਸੰਘਰਸ਼ਾਂ ਦੇ ਵਿੱਚ ਸੀ। ਮੁੜ ਕੇ ਉਹਨਾਂ ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ, ਲਗਾਤਾਰ ਸੰਘਰਸ਼ਾਂ ਦੇ ਵਿੱਚ ਰਹੇ ਆ। ਜੇ ਉਹ ਵਿਦੇਸ਼ ਗਏ ਆ ਬਿਮਾਰੀ ਦੀ ਹਾਲਤ ਦੇ ਵਿੱਚ, ਫਿਰ ਉਹ ਵਾਪਸ ਆਪਣੀ ਮਿੱਟੀ ਨਾਲ ਜੁੜਨ ਵਾਸਤੇ ਆਏ ਆ। ਜਿਹੜੇ ਆਪਣੀ ਮਿੱਟੀ ਨਾਲੋਂ ਕੱਟੇ ਜਾਂਦੇ ਆ, ਉਹ ਕਦੀ ਵੀ ਕਾਮਯਾਬ ਨਹੀਂ ਹੁੰਦੇ। ਧਰਤੀ ਨਾਲ ਜੁੜੇ ਰਹਿਣਾ ਬੜਾ ਜ਼ਰੂਰੀ ਆ। ਮੈਂ ਬੇਨਤੀ ਕਰਾਂ ਸਾਥੀ ਗਿਆਨ ਸਿੰਘ ਰੁੜਕਾ ਉਹਨਾਂ ਨੂੰ ਕਿ ਉਹ ਅੱਜ ਝੰਡੇ ਦੀ ਰਸਮ ਨੂੰ ਅਦਾ ਕਰਨ। ਸਾਥੀ ਗਿਆਨ ਸਿੰਘ ਰੁੜਕਾ।